ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ MA Punjabi semester ਦੂਜਾ, ਪਰਚਾ ਸੱਤਵਾਂ, Option ਦੂਜਾ, ਸੂਫੀ ਕਿੱਸਾ ਤੇ ਵੀਰ ਕਾਵਿ ਦੇ ਸਿਲੇਬਸ ਬਾਰੇ। ਇਹਦੇ ਵਿੱਚ ਜੋ ਫਸਟ ਨੰਬਰ ਤੇ ਆ, ਜੋ ਕਿ ਦੋ ਕੁਐਸਚਨਸ ਆਉਂਦੇ ਆ, ਜਿਨ੍ਹਾਂ ਵਿੱਚੋਂ ਇੱਕ ਕਰਨਾ ਹੁੰਦਾ 15 ਮਾਰਕਸ ਦਾ, ਉਹਦਾ ਸਿਲੇਬਸ ਜੋ ਹੈਗਾ ਸਿਧਾਂਤ, ਇਤਿਹਾਸ ਤੇ ਪ੍ਰਾਪਤੀਆਂ, ਜਿਹਦੇ ਅੰਡਰ ਕੀ ਆਉਂਦਾ ਹੈ ਮੱਧਕਾਲੀ ਬਿਰਤਾਂਤਕ ਕਵਿਤਾ ਦੇ ਪ੍ਰਮੁੱਖ ਰੂਪਕਾਰ, ਮੱਧਕਾਲੀ ਬਿਰਤਾਂਤਕ ਕਵਿਤਾ ਦੇ ਲੱਛਣ, ਕਿੱਸਾ ਕਾਵਿ ਤੇ ਵਾਰ ਦਾ ਕਾਵਿ ਸ਼ਾਸਤਰ। ਐਂਡ ਸੈਕਿੰਡ ਨੰਬਰ ਤੇ ਮੱਧਕਾਲ ਦੇ ਤਿੰਨ ਪ੍ਰਮੁੱਖ ਕਵੀ ਆ, ਸੁਲਤਾਨ ਬਾਹੂ ਦੀਆਂ ਸੀਹਰਫੀਆਂ ਹੈ, ਵਾਰਿਸ ਸ਼ਾਹ ਦਾ ਕਿੱਸਾ ਹੀਰ ਰਾਂਝਾ ਐਂਡ ਸ਼ਾਹ ਮੁਹੰਮਦ ਦਾ ਜੰਗ ਸਿੰਘਾਂ ਤੇ ਫਿਰੰਗੀਆਂ ਆ। ਐਂਡ ਇਹ ਸੀਗਾ ਸਾਡਾ ਸਿਲੇਬਸ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਕਿ ਇਹਦੇ ਵਿੱਚੋਂ ਆਪਾਂ ਕੀ ਕੀ ਸਕਿੱਪ ਕਰ ਸਕਦੇ ਹਾਂ ਤੇ ਆਪਣੀ ਵਧੀਆ ਤਰ੍ਹਾਂ ਪ੍ਰੀਪਰੇਸ਼ਨ ਕਰ ਸਕਦੇ ਹਾਂ। ਸੋ ਜੋ ਫਸਟ ਨੰਬਰ ਤੇ ਆ, ਉਹਦੇ ਵਿੱਚੋਂ ਆਪਾਂ ਸਿਧਾਂਤ, ਇਤਿਹਾਸ ਤੇ ਪ੍ਰਾਪਤੀਆਂ ਆ, ਇਹ ਤਿੰਨ ਟੌਪਿਕ ਆ। ਇਹ ਨਾ ਥੋੜ੍ਹੇ ਥੋੜ੍ਹੇ ਬੁੱਕ ਦੇ ਵਿੱਚ ਦਿੱਤੇ ਹੋਣਗੇ, ਇਹ ਤੁਸੀਂ ਰੀਡ ਕਰਨੇ ਇੱਕ ਵਾਰੀ, ਚਾਹੇ ਰੱਟਾ ਨਾ ਮਾਰਿਓ, ਨੌਲੇਜ ਵਾਲੀ ਗੱਲ ਆ, ਤੁਸੀਂ ਇਹਨੂੰ ਸਿਰਫ ਰੀਡ ਕਰ ਲਿਓ। ਐਂਡ ਜਿਹਦੇ ਅੰਡਰ ਆਉਂਦਾ ਪਿਆ ਮੱਧਕਾਲੀ ਬਿਰਤਾਂਤਕ ਕਵਿਤਾ ਦੇ ਪ੍ਰਮੁੱਖ ਰੂਪਕਾਰ ਹੀ ਆਪਾਂ ਕਰਨੇ ਆ, ਜਿਹੜੇ ਕਿ ਰੂਪਕਾਰ ਕਿਹੜੇ ਕਿਹੜੇ ਆ, ਮੱਧਕਾਲੀ ਬਿਰਤਾਂਤਕ ਕਵਿਤਾ ਦੇ ਲੱਛਣ ਆ, ਕਿੱਸਾ ਕਾਵਿ ਤੇ ਵਾਰ ਦਾ ਕਾਵਿ ਸ਼ਾਸਤਰ ਆ। ਇਹ ਤਿੰਨ ਕੁਐਸਚਨ ਬਣਦੇ ਆ, ਮੱਧਕਾਲੀ ਬਿਰਤਾਂਤਕ ਕਵਿਤਾ ਦੇ ਲੱਛਣ, ਕਿੱਸਾ ਕਾਵਿ ਤੇ ਵਾਰ ਦਾ ਕਾਵਿ ਸ਼ਾਸਤਰ। ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਇੱਕ ਸਕਿੱਪ ਕਰ ਸਕਦੇ ਹੋ, ਜਿਹੜਾ ਤੁਹਾਨੂੰ ਔਖਾ ਲੱਗੇ ਉਹ ਤੁਸੀਂ ਸਕਿੱਪ ਕਰ ਲਿਓ। ਐਂਡ ਸੈਕਿੰਡ ਨੰਬਰ ਤੇ ਮੱਧਕਾਲ ਦੇ ਤਿੰਨ ਪ੍ਰਮੁੱਖ ਕਵੀ ਦਿੱਤੇ ਹੋਏ ਆ, ਉਹਨਾਂ ਵਿੱਚੋਂ ਤੁਸੀਂ ਕੋਈ ਦੋ ਕਵੀ ਕਰਨੇ ਆ ਐਂਡ ਇੱਕ ਨੂੰ ਤੁਸੀਂ ਛੱਡ ਸਕਦੇ ਹੋ। ਸੋ ਇਹ ਸੀਗਾ ਸਾਡਾ syllabus and skip the method. ਤੇ ਮੈਨੂੰ ਲੱਗਦਾ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਐਂਡ ਤੁਹਾਡੇ ਲਈ ਯੂਜ਼ਫੁਲ ਰਹੀ ਹੋਵੇਗੀ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਸਤਿ ਸ਼੍ਰੀ ਅਕਾਲ ਜੀ।